ਆਮ ਤੌਰ ਤੇ ਸਰਕਾਰਾਂ ਕੀ ਕਰਦੀਆਂ ਅੱਜ ਵੀ ਕਰਦੀਆਂ ਸਰਕਾਰੀ ਸੰਸਥਾਵਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਨੂੰ ਘਾਟੇ 'ਚ ਸ਼ੋਅ ਕਰਕੇ ਇਹਦਾ ਘਾਟੇ ਦਾ ਸੌਦਾ ਹੈ ਜੀ ਪ੍ਰਾਈਵੇਟ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਆ ਕਿਸੇ ਨੂੰ 에어ਪੋਰਟ ਵੇਚਤੇ ਕਿਸੇ ਨੂੰ ਰੇਲ ਵੇਚਤੀ ਕਿਸੇ ਨੂੰ ਤੇਲ ਵੇਚਤਾ ਕਿਸੇ ਨੂੰ ਬੰਦਰਗਾਹਾਂ ਵੇਚਤੀਆਂ ਕਿਸੇ ਨੂੰ LIC ਵੇਚਤੀ ਗਾਟੇ ਚਾ ਜੀ ਗਾਟੇ ਚਾ ਸਰਕਾਰੀ ਹੈ ਜੀ ਸਰਕਾਰ ਤੋਂ ਚੱਲਦਾ ਨਹੀਂ ਪਰ ਪੰਜਾਬੀ ਹਮੇਸ਼ਾ ਹਵਾ ਦੇ ਉਲਟ ਚੱਲਦੇ ਨੇ ਤੇ ਹਵਾ ਦੇ ਉਲਟ ਹਮੇਸ਼ਾ ਬਾਜ਼ ਚੱਲਿਆ ਕਰਦੇ ਨੇ ਜਿੰਨੀ ਹਵਾ ਉਹਨਾਂ ਦੇ ਉਲਟ ਚੱਲਦੀ ਹੈ ਬਾਜ ਉਹਨੀ ਉੱਚੇ ਉੱਡਦੇ ਹੁੰਦੇ ਨੇ ਇਸੇ ਕਰਕੇ ਪੰਜਾਬੀਆਂ ਦਾ ਸਿਰ ਉੱਚਾ ਹੋਇਆ ਸਾਡੇ ਗੁਰੂਆਂ ਤੋਂ ਰੀਤ ਚੱਲੀ ਆਈ ਹੈ ਪੰਜਾਬ ਨੇ ਉਲਟਾ ਕੰਮ ਕਰਤਾ ਇੱਕ ਘਾਟੇ ਵਾਲਾ ਪ੍ਰਾਈਵੇਟ ਥਰਮਲ ਪਲਾਂਟ ਸਰਕਾਰ ਨੇ ਖਰੀਦ ਕੇ ਲੋਕਾਂ ਦੇ ਲੇਖੇ ਲਾਤਾ ਕਿਹਾ ਲਓ ਜੀ ਆਪਣਾ ਹੋ ਗਿਆ ਬਹੁਤ ਵੱਡੀ ਗੱਲ ਹੈ ਜਾ ਕੇ ਆਏ ਆ ਥਰਮਲ ਪਲਾਂਟ 'ਚ ਸੋਚ ਦੱਬ ਕੇ ਆਇਆ ਉਹਦਾ ਅੱਜ ਬਿਜਲੀ ਸਸਤੀ ਹੋਰ ਹੋਊਗੀ ਪਹਿਲਾਂ ਤਾਂ ਬਿਜਲੀ ਆਉਂਦੀ ਹੋਈ ਨਹੀਂ ਘਰਾਂ 'ਚੀ ਤਾਂ ਘਰਾਂ 'ਚੀ ਤਾਂ ਬਿਜਲੀ ਦੇ ਬਿੱਲ ਆਉਂਦੇ ਹੀ ਨਹੀਂ ਖੇਤਾਂ ਵਾਲੀ ਫ੍ਰੀ ਐ ਇੰਡਸਟਰੀ ਨੂੰ ਬਿਜਲੀ ਦਾ ਪੈਸਾ ਉਹ ਹੋਰ ਸਸਤਾ ਹੋ ਜਾਊਗਾ ਇੰਡਸਟਰੀ ਹੋਰ ਆਊਗੀ ਆਪਣੇ ਧੀਆਂ ਪੁੱਤਾਂ ਨੂੰ ਹੋਰ ਕੰਮ ਰੋਜ਼ਗਾਰ ਮਿਲੂਗਾ ਕਿੰਨਾ ਕੁਝ ਚੱਲ ਪੂਏ ਇਹਦੇ ਨਾਲ ਪੰਜਾਬ 'ਚ 5 ਥਰਮਲ ਪਲਾਂਟ ਨੇ ਪਹਿਲਾਂ 2 ਸਰਕਾਰ ਦੇ ਸੀ 3 ਪ੍ਰਾਈਵੇਟ ਸੀ ਹੁਣ ਤਿੰਨ ਸਰਕਾਰ ਦੇ ਹੋ ਗਏ ਦੋ ਪ੍ਰਾਈਵੇਟ ਰਹਿ ਗਏ ਉਹਨਾਂ ਨੂੰ ਵੀ ਕਹਤਾ ਕਦੇ ਗੱਲ ਕਰਨੀ ਹੋਈ ਦੱਸਿਓ ਅਸੀਂ ਹੈਗੇ ਆ ਕਿਉਂਕਿ ਕੋਲੇ ਦੀ ਖਾਨ ਆਪਣੀ 2015 ਤੋਂ ਬੰਦ ਪਈ ਸੀ 2022 ਦੇ ਵਿੱਚ ਸਰਕਾਰ ਆਈ ਮਾਰਚ ਦੇ ਵਿੱਚ ਅਕਤੂਬਰ ਦੇ ਵਿੱਚ ਕੋਲੇ ਦੀ ਖਾਨ ਚਲਾ ਲਈ ਵੀਰੋ ਇੰਨਾ ਜਿਆਦਾ ਕੋਲਾ ਕੁਆਲਟੀ ਦਾ ਇੰਨਾ ਫਸਟ ਕੋ ਕਲਾਸ ਕੁਆਲਟੀ ਦਾ ਕੋਲਾ ਹੈ ਕਿ ਸਾਡੇ ਕੋਲੋਂ ਕੱਢਦਿਆਂ ਸਾਡੀਆਂ ਰੇਲ ਗੱਡੀਆਂ ਮੁੱਕ ਜਾਣਗੀਆਂ ਕੋਲਾ ਨਹੀਂ ਮੁੱਕਣਾ ਇਸੇ ਕਰਕੇ ਥਰਮਲ ਪਲਾਂਟ ਖਰੀਦਿਆ ਪਹਿਲਾਂ ਕੋਲੇ ਦੀ ਖਾਨ ਬੰਦ ਕਰ ਰੱਖੀ ਸੀ ਆ ਜਿਹੜੇ ਫਿਰਦੇ ਆ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਕਿਉਂ ਬੰਦ ਕਰ ਰੱਖੀ ਸੀ ਇਹਨੂੰ ਬੰਦ ਰੱਖੋ ਕੋਲਾ ਪ੍ਰਾਈਵੇਟ ਵਾਲਿਆਂ ਤੋਂ ਖਰੀਦਾਂਗੇ ਵਿਚ ਐਨੇ ਤੇਰੇ ਐਨੇ ਮੇਰੇ ਆਮ ਤੌਰ ਤੇ ਸਰਕਾਰਾਂ ਕੀ ਕਰਦੀਆਂ ਅੱਜ ਵੀ ਕਰਦੀਆਂ ਸਰਕਾਰੀ ਸੰਸਥਾਵਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਨੂੰ ਘਾਟੇ 'ਚ ਸ਼ੋਅ ਕਰਕੇ ਇਹਦਾ ਘਾਟੇਆ ਸੌਦਾ ਹੈ ਜੀ ਪ੍ਰਾਈਵੇਟ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਆ ਕਿਸੇ ਨੂੰ 에어ਪੋਰਟ ਵੇਚਤੇ ਕਿਸੇ ਨੂੰ ਰੇਲ ਵੇਚਤੀ ਕਿਸੇ ਨੂੰ ਤੇਲ ਵੇਚਤਾ ਕਿਸੇ ਨੂੰ ਬੰਦਰਗਾਹਾਂ ਵੇਚਤੀਆਂ ਕਿਸੇ ਨੂੰ LIC ਵੇਚਤੀ ਘਾਟੇ 'ਚ ਆ ਜੀ ਘਾਟੇ 'ਚ ਆ ਸਰਕਾਰੀ ਹੈ ਜੀ ਸਰਕਾਰ ਤੋਂ ਚੱਲਦਾ ਨਹੀਂ ਪਰ ਪੰਜਾਬੀ ਹਮੇਸ਼ਾ ਹਵਾ ਦੇ ਉਲਟ ਚੱਲਦੇ ਨੇ ਤੇ ਹਵਾ ਦੇ ਉਲਟ ਹਮੇਸ਼ਾ ਬਾਜ ਚੱਲਿਆ ਕਰਦੇ ਨੇ ਜਿੰਨੀ ਹਵਾ ਉਹਨਾਂ ਦੇ ਉਲਟ ਚਲਦੀ ਹੈ ਬਾਜ ਉਨੀ ਉੱਚੇ ਉੱਡਦੇ ਹੁੰਦੇ ਨੇ ਇਸੇ ਕਰਕੇ ਪੰਜਾਬੀਆਂ ਦਾ ਸਿਰ ਉੱਚਾ ਹੋਇਆ ਸਾਡੇ ਗੁਰੂਆਂ ਤੋਂ ਰੀਤ ਚੱਲੀ ਆਈ ਹੈ ਪੰਜਾਬ ਨੇ ਉਲਟਾ ਕੰਮ ਕਰਤਾ ਇੱਕ ਘਾਟੇ ਵਾਲਾ ਪ੍ਰਾਈਵੇਟ ਥਰਮਲ ਪਲਾਂਟ ਸਰਕਾਰ ਨੇ ਖਰੀਦ ਕੇ ਲੋਕਾਂ ਦੇ ਲੇਖੇ ਲਾਤਾ ਕਿਆ ਲਓ ਜੀ ਆਪਣਾ ਹੋ ਗਿਆ ਬਹੁਤ ਵੱਡੀ ਗੱਲ ਹੈ ਜਾ ਕੇ ਆਏ ਆ ਸਰਮਲ ਪਲਾਂਟ ਚ ਸੁੱਚ ਦੱਬ ਕੇ ਆਏ ਆ ਉਹਦਾ ਅੱਜ ਬਿਜਲੀ ਸਸਤੀ ਹੋਰ ਹੋਊਗੀ ਪਹਿਲਾਂ ਤਾਂ ਬਿਜਲੀ ਆਉਂਦੀ ਹੋਈ ਨਹੀਂ ਘਰਾਂਾਂ ਦੀ ਤਾਂ ਘਰਾਂਾਂ ਦੀ ਤਾਂ ਬਿਜਲੀ ਦੇ ਬਿੱਲ ਆਉਂਦੇ ਹੀ ਨਹੀਂ ਖੇਤਾਂ ਵਾਲੀ ਫ੍ਰੀ ਹੈ ਇੰਡਸਟਰੀ ਨੂੰ ਬਿਜਲੀ ਦਾ ਪੈਸਾ ਉਹ ਹੋਰ ਸਸਤਾ ਹੋ ਜਾਊਗਾ ਇੰਡਸਟਰੀ ਹੋਰ ਆਊਗੀ ਆਪਣੇ ਧੀਆਂ ਪੁੱਤਾਂ ਨੂੰ ਹੋਰ ਕੰਮ ਰੋਜ਼ਗਾਰ ਮਿਲੇਗਾ ਕਿੰਨਾ ਕੁ ਚੱਲ ਪੂ ਇਹਦੇ ਨਾਲ ਪੰਜਾਬ ਚ 5 ਥਰਮਲ ਪਲਾਂਟ ਨੇ ਪਹਿਲਾਂ 2 ਸਰਕਾਰ ਦੇ ਸੀ 3 ਪ੍ਰਾਈਵੇਟ ਸੀ ਹੁਣ 3 ਸਰਕਾਰ ਦੇ ਹੋ ਗਏ 2 ਪ੍ਰਾਈਵੇਟ ਰਹਿ ਗਏ ਉਹਨਾਂ ਨੂੰ ਵੀ ਕਹਤਾ ਕਦੇ ਗੱਲ ਕਰਨੀ ਹੋਈ ਦੱਸਿਓ ਅਸੀਂ ਹੈਗੇ ਆ ਕਿਉਂਕਿ ਕੋਲੇ ਦੀ ਖਾਨ ਆਪਣੀ 2015 ਤੋਂ ਬੰਦ ਪਈ ਸੀ 2022 ਦੇ ਵਿੱਚ ਸਰਕਾਰ ਆਈ ਮਾਰਚ ਦੇ ਵਿੱਚ ਅਕਤੂਬਰ ਦੇ ਵਿੱਚ ਕੋਲੇ ਦੀ ਖਾਨ ਚਲਾ ਲਈ ਵੀਰੋ ਇੰਨਾ ਜਿਆਦਾ ਕੋਲਾ ਕੁਆਲਿਟੀ ਦਾ ਇੰਨਾ ਫਸਟ ਕਲਾਸ ਕੁਆਲਿਟੀ ਦਾ ਕੋਲਾ ਹੈ ਕਿ ਸਾਡੇ ਕੋਲੋਂ ਕੱਢਦਿਆਂ ਸਾਡੀਆਂ ਰੇਲ ਗੱਡੀਆਂ ਮੁੱਕ ਜਾਣਗੀਆਂ ਕੋਲਾ ਨਹੀਂ ਮੁੱਕਣਾ ਇਸੇ ਕਰਕੇ ਥਰਮਲ ਪਲਾਂਟ ਖਰੀਦਿਆ ਪਹਿਲਾਂ ਕੋਲੇ ਦੀ ਖਾਨ ਬੰਦ ਕਰ ਰੱਖੀ ਸੀ ਆ ਜਿਹੜੇ ਫਿਰਦੇ ਆ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਕਿਉਂ ਬੰਦ ਕਰ ਰੱਖੀ ਸੀ ਇਹਨੂੰ ਬੰਦ ਰੱਖੋ ਕੋਲਾ ਪ੍ਰਾਈਵੇਟ ਵਾਲਿਆਂ ਤੋਂ ਖਰੀਦਾਂਗੇ ਵਿੱਚ ਐਨੇ ਤੇਰੇ ਐਨੇ ਮੇਰੇ